ਚੌਥਾ ਸੱਚ ਅੱਜ ਜੋ ਸਿੱਖਣ ਜਾ ਰਹੇ ਹਾਂ, barnabas ਮਿਲ ਕੇ ਦੂਜਿਆਂ ਵਿਸ਼ਵਾਸੀ ਗਣਾਂ ਨਾਲ, ਸੇਵਕਾਂ ਨਾਲ, ਕਲੀਸਿਆਂ ਨਾਲ ਪ੍ਰਭੂ ਦੀ ਸੇਵਾ ਕਰਨ ਵਾਲਾ ਪ੍ਰਭੂ ਦਾ ਦਾਸ ਸੀ। barnabas ਨੇ ਮਿਲ ਕੇ ਦੂਜਿਆਂ ਦੇ ਨਾਲ ਪ੍ਰਭੂ ਦੀ ਕੀ ਕੀਤੀ? ਸੇਵਾ ਕੀਤੀ। ਅਸੀਂ ਅੱਜ ਜੋ ਪਰਮੇਸ਼ਰ ਦੇ ਵਚਨ ਚੋਂ ਸਿੱਖਣ ਦੇ ਲਈ ਜਾ ਰਹੇ ਹਾਂ, ਪਿਛਲੇ ਦਿਨਾਂ 'ਚ ਜੋ barnabas ਦੀ ਜ਼ਿੰਦਗੀ ਦੇ ਤਿੰਨ ਸੱਚ ਸਿੱਖੇ ਸੀਗੇ, ਉਹਨਾਂ ਤਿੰਨ ਸੱਚਾਂ ਨੂੰ ਚੰਗੀ ਤਰ੍ਹਾਂ ਪੜ੍ਹਨਾ ਔਰ ਆਪਣੇ ਜੀਵਨ 'ਚ ਲਾਗੂ ਕਰਨਾ। ਉਹਦੇ ਨਾਲ ਅਸੀਂ ਹੋਰ ਬਹੁਤ ਸਾਰੀਆਂ ਸੱਚਾਈਆਂ barnabas ਦੇ ਬਾਰੇ ਸਿੱਖੀਆਂ ਸੀ। ਔਰ ਅੱਜ ਜਿਸ ਪਹਿਲੂ ਉੱਤੇ ਅਸੀਂ ਗੌਰ ਕਰਨ ਜਾ ਰਹੇ ਹਾਂ barnabas ਦੀ ਜ਼ਿੰਦਗੀ ਦੇ, ਉਹ ਹੈ barnabas ਦੀ ਜ਼ਿੰਦਗੀ ਦਾ ਚੌਥਾ ਸੱਚ। barnabas ਦੂਸਰਿਆਂ ਦੇ ਨਾਲ ਮਿਲ ਕੇ ਕੀ ਕਰਦਾ ਸੀ? ਪ੍ਰਭੂ ਦੀ ਸੇਵਾ ਕਰਦਾ ਸੀ। ਅਸੀਂ ਪਰਮੇਸ਼ਰ ਦੇ ਵਚਨ ਨੂੰ ਸਭ ਤੋਂ ਪਹਿਲਾਂ ਪੜ੍ਹਾਂਗੇ ਰਸੂਲਾਂ ਦੇ ਕਰਤੱਵ 9:26। ਇੱਕ ਭਰਾ ਪੜ੍ਹੀਏ। ਹਾਂ, ਲਿਖਿਆ, ਜਾ ਉਹ ਜਰੂਸ਼ਲਮ ਵਿੱਚ ਆਇਆ ਤੇ ਚੇਲਿਆਂ ਨਾਲ ਰਲ ਜਾਣ ਦਾ ਯਤਨ ਕੀਤਾ। ਕਿਹਨੇ? ਪੌਲਸ ਨੇ ਕੀਤਾ। ਪਰ ਚੇਲੇ ਉਹਨੂੰ ਆਪਣੇ ਨਾਲ ਰਲਾਉਣ ਤੋਂ ਕੀ ਕਰਦੇ ਸੀਗੇ? ਡਰਦੇ ਸੀਗੇ, ਕਿਉਂਕਿ ਉਹ ਕਹਿੰਦੇ ਸੀ ਕਿ ਪੌਲਸ ਹੱਲੇ ਬਦਲਿਆ ਨਹੀਂ। ਪਰ ਅੱਗੇ ਅਸੀਂ ਜਦੋਂ 26 ਤੋਂ 27 ਵਚਨ ਚ ਪੜ੍ਹਦੇ ਹਾਂ, ਪਰ barnabas ਉਹਨੂੰ ਰਸੂਲਾਂ ਦੇ ਕੋਲ ਲੈ ਕੇ ਆਇਆ। barnabas ਨੇ ਪੌਲਸ ਨੂੰ ਕਿਹਦੇ ਨਾਲ ਮਿਲਾਇਆ? ਰਸੂਲਾਂ ਦੇ ਨਾਲ। ਉਹਨੇ ਪੌਲਸ ਦੇ ਬਾਰੇ ਰਸੂਲਾਂ ਨੂੰ ਦੱਸਿਆ ਕਿ ਪੌਲਸ ਕੀ ਹੈ? ਬਦਲ ਚੁੱਕਾ ਆ। ਜਿਹੜਾ ਮਿਲ ਕੇ ਚੱਲਣਾ ਚਾਹੁੰਦਾ ਆ, ਉਹੀ ਦੂਜਿਆਂ ਦੇ ਬਾਰੇ ਸਹੀ ਸਹੀ ਦੂਜਿਆਂ ਨੂੰ ਕੀ ਦਿੰਦਾ ਆ? ਜਾਣਕਾਰੀ ਦਿੰਦਾ ਆ। ਜੇ ਅਸੀਂ ਮਿਲ ਕੇ ਚੱਲਦੇ ਹਾਂ ਤਾਂ ਦੂਜਿਆਂ ਦੇ ਬਾਰੇ ਅਸੀਂ ਦੂਜਿਆਂ 'ਚ ਗਵਾਹੀ ਕਿੱਦਾਂ ਦੇਵਾਂਗੇ? ਸਹੀ ਦੇਵਾਂਗੇ। ਰਸੂਲ ਸ਼ੱਕ ਵਿੱਚ ਸੀ, ਉਹਨਾਂ ਨੂੰ ਇਹ ਸੀਗਾ ਕਿ ਹੱਲੇ ਪੌਲਸ ਕੀ ਨਹੀਂ ਹੈਗਾ, ਬਦਲਿਆ ਨਹੀਂ। ਵਿਸ਼ਵਾਸੀ ਗਣ ਡਰ ਰਹੇ ਸੀਗੇ, ਲੇਕਿਨ barnabas ਨੇ ਪੌਲਸ ਦੇ ਬਾਰੇ ਦੱਸਿਆ ਵੀ ਇਹ ਬਦਲ ਚੁੱਕਾ ਆ। ਅਤੇ ਉਹ ਪੌਲਸ ਨੂੰ ਕੀ ਲਿਖਿਆ ਇੱਥੇ? barnabas ਉਹਨੂੰ ਰਸੂਲਾਂ ਦੇ ਕੋਲ ਲਿਆਇਆ। ਪੌਲਸ ਨੂੰ ਕੌਣ ਲੈ ਕੇ ਆਇਆ? barnabas ਲੈ ਕੇ। ਚੌ ਰਹੇ ਸੀਗੇ, ਸੇਵਾ ਕਰ ਰਹੇ ਸੀ। ਮੇਰੇ ਨਾਲ ਤੁਸੀਂ ਇਸ ਨੂੰ ਹੋਰ ਸਮਝਣ ਲਈ ਸਰਲਤਾ ਦੇ ਨਾਲ ਜੇ ਦੇਖਣਾ ਤਾਂ 11 ਅਧਿਆਏ ਦੇ ਵਿੱਚ ਆਈਏ। ਸੌਰੀ, ਆਪਾਂ 14 ਦਾ ਗਲਤ ਪੜ੍ਹ ਲਿਆ, 11 ਦਾ 26 ਪੜ੍ਹਨਾ ਹੈ। ਹਾਂ, 11 ਦਾ 26।
ਅਤੇ ਉਹਨੂੰ ਲੱਭ ਕੇ ਅੰਤਾਕੀਆ ਵਿੱਚ ਲਿਆਇਆ।
ਕੌਣ? ਤੁਸੀਂ ਜੇ 10 ਵਚਨ ਵੀ ਨਾਲ ਪੜ੍ਹ ਲਓ ਤਾਂ ਫਿਰ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਏਗਾ ਇਹਦਾ, 25 ਵਚਨ ਵੀ, ਸੌਰੀ ਇਹਦਾ।
ਤਾਂ ਉਹ ਪੌਲਸ ਦੀ ਭਾਲ ਕਰਨ ਤਰਸੁਸ ਨੂੰ ਗਿਆ।
ਹਾਂਜੀ। ਕੌਣ? barnabas ਸੌਲਸ ਨੂੰ ਲੱਭਣ ਦੇ ਲਈ ਕਿੱਥੇ ਨੂੰ ਗਿਆ? ਪਹਿਲਾਂ ਉਹਨੇ ਯਰੂਸ਼ਲਮ ਦੀ ਕਲੀਸਿਆ ਦੇ ਵਿੱਚ ਪੌਲਸ ਦੀ ਚੇਲਿਆਂ ਨਾਲ ਕੀ ਕਰਾਈ? ਇੰਟਰੋਡਕਸ਼ਨ ਕਰਾਈ, ਮੁਲਾਕਾਤ ਕਰਾਈ ਔਰ ਆਖਿਆ ਵੀ ਇਹ ਬੰਦਾ ਕੀ ਹੈ? ਬਦਲ ਚੁੱਕਾ ਹੈ। ਚੇਲਿਆਂ ਦੇ ਨਾਲ ਪੌਲਸ ਨੂੰ ਮਿਲਾਇਆ। ਉਸ ਤੋਂ ਬਾਅਦ ਪੌਲਸ ਆਪਣੇ ਰਾਹ ਜਾ ਕੇ ਅਲੱਗ-ਅਲੱਗ ਖੇਤਰਾਂ ਵਿੱਚ ਪ੍ਰਭੂ ਦੀ ਕੀ ਕਰਨ ਲੱਗ ਪਿਆ? ਸੇਵਾ ਕਰਨ ਚਲਾ ਗਿਆ। ਪੌਲਸ ਸੇਵਾ ਵਿੱਚ ਡਟ ਗਿਆ ਔਰ barnabas ਯਰੂਸ਼ਲਮ 'ਚ ਸੀ। ਔਰ ਜਦੋਂ ਯਰੂਸ਼ਲਮ ਦੀ ਕਲੀਸਿਆ ਨੇ barnabas ਨੂੰ ਅੰਤਾਕੀਆ ਵਿੱਚ ਘੱਲਿਆ, ਅੰਤਾਕੀਆ ਵਿੱਚ ਆ ਕੇ barnabas ਨੇ ਪ੍ਰਭੂ ਦੀ ਕੰਮ ਨੂੰ ਦੇਖਿਆ ਔਰ ਲੋਕਾਂ ਨੂੰ ਬਦਲੇ ਜਾਣ ਨੂੰ ਦੇਖਿਆ। ਔਰ ਉਸ ਤੋਂ ਬਾਅਦ barnabas ਨੇ ਆਖਿਆ, ਮੈਂ ਇਕੱਲਾ ਹੀ ਕਿਉਂ ਅੰਤਾਕੀਆ 'ਚ ਸੇਵਾ ਕਰਾਂ? ਮੈਂ ਇਕੱਲਾ ਹੀ ਅੰਤਾਕੀਆ ਵਿੱਚ ਕਿਉਂ ਇਕੱਲਾ ਹੀ ਸੇਵਾ ਕਰਾਂ? ਤਦ ਉਹਨੇ ਕੀ ਕੀਤਾ? ਪੌਲਸ ਨੂੰ ਲੱਭਣ ਲਈ ਕਿੱਥੇ ਗਿਆ? ਤਰਸੁਸ ਨੂੰ ਗਿਆ। ਕਾਹਲੇ ਗਿਆ? ਇਹੀ ਤਾਂ ਅੱਜ ਆਪਾਂ ਸਿੱਖਣ ਲੱਗੇ ਹਾਂ। ਇੱਕ ਮੇਲ ਰੱਖਣ ਵਾਲਾ ਬੰਦਾ ਹੀ ਦੂਜੇ ਦੇ ਲਈ ਇਸ ਤਰ੍ਹਾਂ ਭਾਲ ਕਰੇਗਾ, ਨਹੀਂ ਤਾਂ ਉਹ ਇੱਕ ਗੱਲ ਹੈ, ਮੈਂ ਹੀ ਅੰਤਾਕੀਆ ਦੀ ਕਲੀਸਿਆ ਦਾ ਕੀ ਹਾਂ? ਸੇਵਕ ਹਾਂ। ਮੇਰੀ ਇਕੱਲੇ ਦੀ ਪ੍ਰਧਾਨਤਾ ਕਲੀਸਿਆ ਵਿੱਚ ਹੋਣੀ ਚਾਹੀਦੀ ਹੈ। ਮੈਂ ਇਕੱਲਾ ਕਾਫੀ ਹਾਂ, ਮੈਨੂੰ ਪੌਲਸ ਦੀ ਕੀ ਨਹੀਂ ਹੈਗੀ? ਲੋੜ ਨਹੀਂ ਹੈਗੀ। ਹੁਣ ਪੜ੍ਹੀਏ 26 ਵਚਨ ਕੀ ਕਹਿੰਦਾ ਪ੍ਰਭੂ ਦਾ।
ਅਤੇ ਉਹਨੂੰ ਲੱਭ ਕੇ ਅੰਤਾਕੀਆ ਵਿੱਚ ਲਿਆਇਆ।
ਹਾਂ, ਉਹਨੂੰ ਲੱਭ ਕੇ ਉਹ ਪਹਿਲਾਂ ਯਰੂਸ਼ਲਮ ਚ ਲਿਆਇਆ, ਹੁਣ ਲਿਖਿਆ ਅੰਤਾਕੀਆ ਚ ਲਿਆਇਆ।
ਅਤੇ ਇਹ ਹੋਇਆ ਜੋ ਉਹ ਇੱਕ ਪੂਰਾ ਸਾਲ ਕਲੀਸਿਯਾ ਦੇ ਨਾਲ ਇਕੱਠੇ ਰਹੇ।
ਕਿੰਨੇ ਸਾਲ ਉਹ ਕਲੀਸਿਆ 'ਚ ਇਕੱਠੇ ਰਹੇ? ਲਿਖਿਆ ਇੱਕ ਪੂਰਾ ਸਾਲ ਉਹ ਕਲੀਸਿਆ 'ਚ ਇਕੱਠੇ ਹੋ ਕੇ ਕੀ ਕਰਦੇ ਰਹੇ?
ਅਤੇ ਬਹੁਤ ਸਾਰੇ ਲੋਕਾਂ ਨੂੰ ਉਪਦੇਸ਼ ਕੀਤਾ।
ਬਹੁਤ ਸਾਰੇ ਲੋਕਾਂ ਨੂੰ ਉਪਦੇਸ਼ ਦਿੱਤਾ।
ਅਤੇ ਪਹਿਲਾਂ ਅੰਤਾਕੀਆ ਵਿੱਚ ਚੇਲੇ ਮਸੀਹੀ ਅਖਵਾਏ।
ਪਹਿਲੀ ਵਾਰ ਅੰਤਾਕੀਆ 'ਚ ਚੇਲੇ ਮਸੀਹੀ ਅਖਵਾਏ। ਕਿਉਂ? ਕਿ ਉਹ ਕਲੀਸਿਆ 'ਚ ਮਿਲ ਕੇ ਕੀ ਕਰ ਰਹੇ ਸੀਗੇ? ਕੰਮ ਕਰ ਰਹੇ ਸੀ। ਅਸੀਂ ਪਰਮੇਸ਼ਰ ਦੇ ਵਚਨ 'ਚ ਦੋ ਭਾਗ ਪੜ੍ਹੇ barnabas ਦੇ ਬਾਰੇ, ਕਿਉਂ ਮਿਲ ਕੇ ਸੇਵਕਾਈ ਕਰ ਰਿਹਾ ਸੀਗਾ। ਔਰ ਜਦੋਂ ਅਸੀਂ barnabas ਦੀ ਜ਼ਿੰਦਗੀ ਦੇ ਬਾਰੇ ਦੇਖਦੇ ਹਾਂ, ਮੈਂ ਥੋੜ੍ਹਾ ਜਿਹਾ ਦੱਸਾਂਗਾ, ਫਿਰ ਆਪਾਂ ਮੇਨ ਜੋ ਗੱਲ ਸਿੱਖਣਾ ਚਾਹੁੰਦੇ ਉੱਤੇ ਜਾਵਾਂਗੇ। barnabas ਸਭ ਤੋਂ ਪਹਿਲਾਂ ਯਰੂਸ਼ਲਮ ਦੀ ਕਲੀਸਿਆ ਦੇ ਲੋਕ ਵਿਸ਼ਵਾਸੀਆਂ ਨਾਲ, ਸੇਵਕਾਂ ਨਾਲ ਮਿਲ ਕੇ ਕੀ ਕਰ ਰਿਹਾ ਸੀ? ਸੇਵਾ ਕਰ ਰਿਹਾ ਸੀ। ਕਿੱਥੇ? ਯਰੂਸ਼ਲਮ ਦੇ ਵਿੱਚ। ਉਸ ਤੋਂ ਬਾਅਦ ਉਹ ਕਿੱਥੇ ਸੇਵਾ ਕਰਨ ਲੱਗਾ? ਅੰਤਾਕੀਆ ਦੇ ਵਿਸ਼ਵਾਸੀਆਂ ਦੇ ਨਾਲ ਮਿਲ ਕੇ। ਪਹਿਲਾਂ ਉਹ ਕਿੱਥੇ ਸੀਗਾ? ਯਰੂਸ਼ਲਮ 'ਚ। ਹੁਣ ਕਿੱਥੇ ਆ ਗਿਆ? ਅੰਤਾਕੀਆ 'ਚ। ਤੀਸਰਾ, ਨਾਲ ਨਾਲ ਉਹ ਪੌਲਸ ਦੇ ਨਾਲ ਵੀ ਮਿਲ ਕੇ ਕੀ ਕਰਦਾ ਰਿਹਾ? ਸੇਵਾ ਕਰਦਾ। ਪੌਲਸ ਦੇ ਨਾਲ ਬਹੁਤ ਸਾਰੀਆਂ ਜਗ੍ਹਾਵਾਂ ਦੇ ਵਿੱਚ ਜਾ ਕੇ barnabas ਨੇ ਕੀ ਕੀਤੀ? ਸੇਵਾ ਕੀਤੀ। ਯਰੂਸ਼ਲਮ ਦੀ ਕਲੀਸਿਆ, ਅੰਤਾਕੀਆ ਦੀ ਕਲੀਸਿਆ ਅਤੇ ਪੌਲਸ ਦੀ ਸੇਵਕਾਈ ਦੇ ਵਿੱਚ barnabas ਉਹਨਾਂ ਦੇ ਨਾਲ ਸੀਗਾ। ਇਸ ਲਈ ਅਸੀਂ ਇਸ ਜਗ੍ਹਾ ਦੇ ਉੱਤੇ ਪੜ੍ਹਿਆ, barnabas ਜਰੂਸ਼ਲਮ ਦੀ ਕਲੀਸਿਆ ਨਾਲ, ਪੌਲਸ ਦੇ ਨਾਲ ਅਤੇ ਅੰਤਾਕੀਆ ਦੀ ਕਲੀਸਿਆ ਦੇ ਨਾਲ ਮਿਲ ਕੇ ਪ੍ਰਭੂ ਦੀ ਕੀ ਕਰ ਰਿਹਾ ਸੀਗਾ? ਸੇਵਾ ਕਰ ਰਿਹਾ ਸੀ। ਔਰ ਅਸੀਂ ਬਚਨ ਵਿੱਚ ਪੜ੍ਹਿਆ ਆ ਔਰ ਕਿ ਜਿਹੜੀ ਅੰਤਾਕੀਆ ਦੀ ਕਲੀਸਿਆ ਸੀ, ਉਹਦੇ ਵਿੱਚ ਇੱਕੋ ਹੀ ਉਪਦੇਸ਼ਕ ਨਹੀਂ ਸੀਗਾ, ਬਹੁਤ ਸਾਰੇ ਪ੍ਰਚਾਰਕ ਸੀਗੇ ਉੱਥੇ, ਉਪਦੇਸ਼ਕ ਸੀਗੇ, ਨਬੀ ਸੀਗੇ। ਉਹਨਾਂ ਵਿੱਚੋਂ barnabas ਵੀ ਸੀ, ਜਿਹੜਾ ਉਹਨਾਂ ਦੇ ਨਾਲ ਰਲ ਕੇ ਕੀ ਕਰ ਰਿਹਾ ਸੀ? ਸੇਵਾ ਕਰ ਰਿਹਾ ਸੀ। ਔਰ ਬਾਈਬਲ ਸਾਨੂੰ ਇਸ ਗੱਲ ਦੇ ਲਈ ਉਤਸ਼ਾਹ ਕਰਦੀ ਹੈ ਕਿ ਅਸੀਂ ਮਿਲ ਕੇ ਪ੍ਰਭੂ ਦੀ ਕੀ ਕਰੀਏ? ਸੇਵਾ ਕਰੀਏ, ਮਿਲ ਕੇ ਕਲੀਸਿਆ ਵਿੱਚ ਵਧੀਏ, ਤਾਂ ਕਿ ਪ੍ਰਭੂ ਦਾ ਨਾਮ ਸਾਡੀ ਜ਼ਿੰਦਗੀ ਦੁਆਰਾ ਉੱਚਾ ਹੋ ਸਕੇ। ਔਰ ਅਸੀਂ ਪ੍ਰਭੂ ਦੇ ਵਿੱਚ ਸਿੱਖਦੇ ਹਾਂ ਜੋ ਅੱਜ ਅਸੀਂ ਸਿੱਖਣ ਜਾ ਰਹੇ ਹਾਂ। ਪ੍ਰਭੂ ਯਿਸੂ ਨੇ ਸਾਨੂੰ ਮੇਲ ਮਿਲਾਪ ਦੇ ਲਈ ਚੁਣਿਆ ਆ। ਕਾਹਦੇ ਚੁਣਿਆ ਪ੍ਰਭੂ ਨੇ ਸਾਨੂੰ? ਫਿਰ ਬੋਲੋ, ਜਦੋਂ ਮੈਂ ਪੁੱਛਦਾ ਉੱਤਰ ਜ਼ਰੂਰ ਦਿਆ ਕਰੋ ਉੱਚੀ ਦੇਣੀ। ਜਦੋਂ ਮੈਂ ਤੁਹਾਨੂੰ ਕਹਾਂ ਵੀ ਪੜ੍ਹੋ ਤਾਂ ਧਿਆਨ ਬਾਈਬਲ 'ਚ ਦੇਣਾ। ਜਦੋਂ ਮੈਂ ਤੁਹਾਨੂੰ ਸੁਣਾਉਂਦਾ ਆ ਤਾਂ ਤੁਸੀਂ ਕਿਰਪਾ ਮੇਰੇ ਵੱਲ ਦੇਖਿਆ ਕਰੋ ਤਾਂ ਕਿ ਤੁਹਾਨੂੰ ਗੱਲ ਸਮਝ ਆਵੇ। ਪ੍ਰਭੂ ਨੇ ਸਾਨੂੰ ਕਿਸ ਗੱਲ ਦੇ ਲਈ ਚੁਣਿਆ? ਮੇਲ ਮਿਲਾਪ ਦੇ ਲਈ ਚੁਣਿਆ ਆ। ਅੱਜ ਜੋ ਅਸੀਂ ਸਿੱਖਣ ਜਾ ਰਹੇ ਹਾਂ, barnabas ਦੂਜਿਆਂ ਵਿਸ਼ਵਾਸੀਆਂ ਨਾਲ, ਕਲੀਸਿਆਂ ਨਾਲ, ਸੇਵਕਾਂ ਨਾਲ ਮਿਲ ਕੇ ਆਪਣਾ ਜੀਵਨ ਜੀ ਰਿਹਾ ਸੀ। ਉਹਨੇ ਮਿਲ ਕੇ ਸੇਵਾ ਕੀਤੀ। ਔਰ ਪ੍ਰਭੂ ਜਿਹੜੀ ਸਾਨੂੰ ਸਿੱਖਿਆ ਅੱਜ ਮਿਲਦੀ, ਪ੍ਰਭੂ ਯਿਸੂ ਨੇ ਸਾਨੂੰ ਮੇਲ ਮਿਲਾਪ ਦੀ ਸੇਵਕਾਈ ਦਿੱਤੀ ਹੈ ਔਰ ਪ੍ਰਭੂ ਨੇ ਸਾਨੂੰ ਮੇਲ ਮਿਲਾਪ ਦਾ ਕੀ ਦਿੱਤਾ ਆ? ਵਚਨ ਦਿੱਤਾ ਆ। ਹਾਲੇਲੂਇਆ। ਇਹ ਜਿਹੜੀ ਪਵਿੱਤਰ ਬਾਈਬਲ ਗ੍ਰੰਥ ਹੈ, ਇਹ ਕੀ ਹੈ ਪਤਾ ਤੁਹਾਨੂੰ? ਇਹ ਮੇਲ ਮਿਲਾਪ ਦਾ ਵਚਨ ਹੈ। ਕਿਹੜਾ ਵਚਨ ਹੈ? ਇਹ ਮੇਲ ਕਰਾਉਂਦਾ ਕਿਹਦੇ ਨਾਲ? ਸਭ ਤੋਂ ਪਹਿਲਾਂ ਪਰਮੇਸ਼ਰ ਦੇ ਨਾਲ। ਸਭ ਤੋਂ ਪਹਿਲਾਂ ਕਿਹਨਾਂ ਕਰਾਉਂਦਾ ਆ? ਫਿਰ ਉਸ ਤੋਂ ਬਾਅਦ ਕਿਹਦੇ ਨਾਲ? ਆਪਸੀ ਭਾਈਚਾਰੇ ਦੇ ਨਾਲ, ਤਾਂ ਕਿ ਮਨੁੱਖ ਧਰਤੀ ਦੇ ਉੱਤੇ ਮਿਲਨਸਾਰ ਹੋਵੇ। ਔਰ ਪਰਮੇਸ਼ਰ ਨੇ ਧਰਤੀ ਦੇ ਪਹਿਲੇ ਜੋੜੇ ਨੂੰ ਕੀ ਬਣਾਇਆ? ਮਿਲਨਸਾਰ ਲਈ ਬਣਾਇਆ। ਉਹਨੇ ਆਖਿਆ ਆਦਮ ਦਾ ਇਕੱਲਾ ਰਹਿਣਾ, ਆਦਮ ਦਾ ਇਕੱਲਾ ਰਹਿਣਾ, ਉਹਨੇ ਉਹਦੇ ਲਈ ਜੀਵਨ ਸਾਥੀ ਬਣਾਇਆ। ਪਰਿਵਾਰ ਮਿਲ ਕੇ ਚੱਲਦਾ ਆ, ਬਿਜ਼ਨਸ ਮਿਲ ਕੇ ਚੱਲਦਾ ਆ। ਹਰੇਕ ਸੰਸਾਰ ਦੇ ਵਿੱਚ ਜੇ ਅਸੀਂ ਚੰਗਾ ਕੰਮ ਕਰਨਾ ਹੈ ਤਾਂ ਉਹਦੇ ਵਿੱਚ ਮਿਲਨਸਾਰ ਕੰਮ ਕਰਨ ਵਾਲੇ ਕੀ ਹੋਣੇ ਚਾਹੀਦੇ ਆ? ਬੰਦੇ ਹੋਣੇ ਚਾਹੀਦੇ ਆ। ਔਰ ਇਸੇ ਤਰ੍ਹਾਂ ਪਰਮੇਸ਼ਰ ਦਾ ਵਚਨ ਕਹਿੰਦਾ ਆ ਕਿ ਉਹਨੇ ਸਾਡੇ ਲਈ ਸਾਨੂੰ ਜਿਸ ਕੰਮ ਦੇ ਲਈ ਚੁਣਿਆ ਉਹ ਹੈ, ਉਹਨੇ ਸਾਨੂੰ ਮੇਲ ਮਿਲਾਪ ਲਈ ਚੁਣਿਆ। ਮੇਰੇ ਨਾਲ ਦੂਜਾ ਕੁਰਿੰਥੀਆਂ 5 ਦਾ 18 ਤੋਂ 20 ਵਚਨ ਪੜ੍ਹਾਂਗੇ। ਦੂਜਾ ਕੁਰਿੰਥੀਆਂ 5 ਦਾ 18 ਤੋਂ 20 ਵਚਨ।
ਭੈਣੋ, ਭਰਾਵੋ, ਚੰਗੀ ਤਰ੍ਹਾਂ ਪੜ੍ਹਿਓ, ਸੁਣਿਓ ਤੇ ਸਿੱਖ ਕੇ ਜਾਇਓ। ਹਾਂਜੀ।
ਪਰ ਸਾਰੀਆਂ ਗੱਲਾਂ ਪਰਮੇਸ਼ਰ ਤੋਂ ਹਨ,
ਕਹਿੰਦਾ ਸਾਰੀਆਂ ਗੱਲਾਂ ਪਰਮੇਸ਼ਰ ਤੋਂ ਹਨ,
ਜਿਹਨੇ ਮਸੀਹ ਦੇ ਰਾਹੀਂ ਸਾਨੂੰ ਆਪਣੇ ਨਾਲ ਮਿਲਾ ਲਿਆ
ਸਭ ਤੋਂ ਪਹਿਲਾਂ ਪਰਮੇਸ਼ਰ ਨੇ ਆਪਣੇ ਪਿਆਰੇ ਪੁੱਤਰ ਯਿਸੂ ਮਸੀਹ ਦੇ ਰਾਹੀਂ ਸਾਡੇ ਨਾਲ ਮੇਲ ਮਿਲਾਪ ਕੀਤਾ।
ਅਤੇ ਮਿਲਾਪ ਦੀ ਸੇਵਕਾਈ ਸਾਨੂੰ ਦਿੱਤੀ।
ਉਹਨੇ ਸਾਨੂੰ ਕਿਹੜੀ ਸੇਵਕਾਈ ਦਿੱਤੀ ਹੈ? ਲੜਾਈ ਝਗੜੇ ਕਰਨ ਦੀ ਨਹੀਂ, ਉਹਨੇ ਸਾਨੂੰ ਬੈਰ ਵਿਰੋਧ ਦੀ ਨਹੀਂ, ਉਹਨੇ ਸਾਨੂੰ ਈਰਖਾ ਨਫ਼ਰਤ ਕਰਨ ਦੇ ਲਈ ਨਹੀਂ, ਉਹਨੇ ਸਾਨੂੰ ਇੱਕ ਦੂਜੇ ਨੂੰ ਮਾਰਨ ਕੁੱਟਣ ਦੇ ਲਈ ਨਹੀਂ। ਉਹਨੇ ਸਾਨੂੰ ਕਿਉਂ ਬੁਲਾਇਆ? ਕਿ ਅਸੀਂ ਮਿਲ ਕੇ ਮੇਲ ਮਿਲਾਪ ਦੇ ਨਾਲ ਪ੍ਰਭੂ ਦੀ ਸੇਵਾ ਕਰੀਏ। ਕਿਹੜੇ ਹਿਰਦੇ ਦੇ ਨਾਲ? ਮਿਲਨਸਾਰ ਵਾਲੇ ਮਨ ਦੇ ਨਾਲ। ਔਰ ਸਾਡੇ ਹੱਥਾਂ 'ਚ ਉਹਨੇ ਕੀ ਦਿੱਤੀ ਹੈ? ਮੇਲ ਮਿਲਾਪ ਦੀ ਸੇਵਾ। ਔਰ ਅਫਸੀਆਂ 6 ਦੇ ਵਿੱਚ ਜਦੋਂ ਅਸੀਂ ਅਧਿਆਇ 'ਚ ਪੜ੍ਹਦੇ, ਲਿਖਿਆ ਉਹਨੇ ਸਾਡੇ ਪੈਰਾਂ 'ਚ ਕਿਹੜੀ ਜੁੱਤੀ ਪਾਈ ਹੈ?
ਮੇਲ ਮਿਲਾਪ ਦੀ।
ਸਾਡੇ ਪੈਰਾਂ 'ਚ ਉਹਨੇ ਕਿਹੜੀ ਜੁੱਤੀ ਪਾਈ ਹੈ?
ਮੇਲ ਮਿਲਾਪ ਦੀ।
ਮੇਲ ਮਿਲਾਪ ਦੀ ਜੁੱਤੀ ਦਿੱਤੀ ਉਹਨੇ ਸਾਨੂੰ। ਅਸੀਂ ਪਰਮੇਸ਼ਰ ਦੇ ਵਚਨ 'ਚ ਇੱਦਾਂ ਪੜ੍ਹਦੇ ਹਾਂ, ਸਾਡੇ ਸ਼ਸਤਰ ਵੀ ਮੇਲ ਮਿਲਾਪ ਦੇ ਹੈ, ਸਾਡੇ ਪੈਰਾਂ ਦੇ ਵਿੱਚ ਮੇਲ ਮਿਲਾਪ ਦੀ ਜੁੱਤੀ ਹੈ ਔਰ ਸਾਡੇ ਹੱਥਾਂ ਵਿੱਚ ਮੇਲ ਮਿਲਾਪ ਦਾ ਕੀ ਹੈ? ਬਚਨ ਹੈ। ਔਰ ਸਾਨੂੰ ਮੇਲ ਮਿਲਾਪ ਦੀ ਕੀ ਦਿੱਤੀ ਗਈ ਹੈ? ਖੁਸ਼ਖਬਰੀ ਸੁਣਾਉਣ ਲਈ ਬੁਲਾਇਆ ਗਿਆ ਹੈ। ਔਰ 19-20 ਵਚਨ ਪੜ੍ਹੀਏ।
ਅਰਥਾਤ ਪਰਮੇਸ਼ਰ ਮਸੀਹ ਵਿੱਚ ਹੋ ਕੇ ਜਗਤ ਨੂੰ ਆਪਣੇ ਨਾਲ ਮਿਲਾ ਰਿਹਾ ਸੀ।
ਲਿਖਿਆ ਆ ਪਰਮੇਸ਼ਰ ਮਸੀਹ ਵਿੱਚ ਹੋ ਕੇ ਜਗਤ ਨੂੰ ਆਪਣੇ ਨਾਲ ਕੀ ਕਰ ਰਿਹਾ ਆ? ਮਿਲਾ ਰਿਹਾ ਆ।
ਅਤੇ ਉਹਨਾਂ ਦੇ ਅਪਰਾਧਾਂ ਦਾ ਲੇਖਾ ਨਹੀਂ ਸੀ ਕਰਦਾ।
ਉਹ ਉਹਨਾਂ ਦੇ ਅਪਰਾਧਾਂ ਦਾ ਲੇਖਾ ਨਹੀਂ ਸੀ ਕਰਦਾ।
ਅਤੇ ਉਸਨੇ ਮੇਲ ਮਿਲਾਪ ਦਾ ਵਚਨ ਸਾਨੂੰ ਸੌਂਪ ਦਿੱਤਾ।
ਉਹਨੇ ਮੇਲ ਮਿਲਾਪ ਦੀ ਸਾਨੂੰ ਖੁਸ਼ਖਬਰੀ ਸੌਂਪੀ ਔਰ ਮੇਲ ਮਿਲਾਪ ਦਾ ਸਾਨੂੰ ਕੀ ਸੌਂਪਿਆ? ਪਵਿੱਤਰ ਵਚਨ। ਅਸੀਂ ਦੂਜਿਆਂ ਦੇ ਘਰਾਂ ਵਿੱਚ ਜਦੋਂ ਜਾਂਦੇ ਹਾਂ ਪਰਮੇਸ਼ਰ ਦੇ ਵਚਨ ਨੂੰ ਲੈ ਕੇ, ਜਦੋਂ ਅਸੀਂ ਵਿਸ਼ਵਾਸੀ ਇਕੱਠੇ ਹੁੰਦੇ ਹਾਂ, ਜਦੋਂ ਅਸੀਂ ਵਿਸ਼ਵਾਸੀ ਲੋਕ ਗੱਲਾਂ ਕਰਦੇ ਹਾਂ, ਤਾਂ ਸਾਡੀਆਂ ਗੱਲਾਂ ਮੇਲ ਮਿਲਾਪ ਵਾਲੀਆਂ ਹੋਣੀਆਂ ਚਾਹੀਦੀਆਂ, ਸਾਡੀਆਂ ਗੱਲਾਂ ਮਿਲਣਸਾਰ ਹੋਣੀਆਂ ਚਾਹੀਦੀਆਂ। ਸਾਡੀਆਂ ਗੱਲਾਂ ਦੇ ਨਾਲ ਕੀ ਹੋਣਾ ਚਾਹੀਦਾ ਹੈ? ਸਾਡਾ ਵਾਧਾ ਹੋਣਾ ਚਾਹੀਦਾ ਆ। ਹਾਲੇਲੂਇਆ।
ਹਾਲੇਲੂਇਆ।
ਧਿਆਨ ਦਿਓ, ਸਾਡੀਆਂ ਗੱਲਾਂ ਨਾਲ, ਸਾਡੇ ਬੋਲਣ ਨਾਲ, ਸਾਡੇ ਲੋਕਾਂ ਵਿੱਚ ਜਾਣ ਨਾਲ ਕੀ ਹੋਣਾ ਚਾਹੀਦਾ ਆ?
ਮੇਲ ਮਿਲਾਪ ਦਾ ਵਾਧਾ।
ਮੇਲ ਮਿਲਾਪ ਦਾ ਵਾਧਾ ਹੋਣਾ ਚਾਹੀਦਾ ਹੈ। ਜੇ ਇਸ ਤਰ੍ਹਾਂ ਨਹੀਂ ਹੁੰਦਾ, ਕਿਤੇ ਗੜਬੜ ਹੈ। ਧਿਆਨ ਦਿਓ, 20 ਵਚਨ ਪੜ੍ਹੀਏ।
ਅਸੀਂ ਮਸੀਹ ਦੇ ਏਲਚੀ ਹਾਂ,
ਏਲਚੀ ਦਾ ਮਤਲਬ ਹੁੰਦਾ ਅਸੀਂ ਮਸੀਹ ਦੇ ਰਾਜਦੂਤ ਹਾਂ।
ਭਈ ਜਾਣੋ ਪਰਮੇਸ਼ਰ ਸਾਡੇ ਰਾਹੀਂ ਮਿੰਨਤ ਕਰਦਾ ਹੈ।
ਪਰਮੇਸ਼ਰ ਸਾਡੇ ਰਾਹੀਂ ਕੀ ਕਰਦਾ ਆ? ਮਿਹਨਤ ਕਰਦਾ ਆ।
ਸੋ ਅਸੀਂ ਮਸੀਹ ਵੱਲੋਂ ਬੇਨਤੀ ਕਰਦੇ ਹਾਂ ਜੋ ਤੁਸੀਂ ਪਰਮੇਸ਼ਰ ਨਾਲ ਮੇਲ ਮਿਲਾਪ ਕਰ ਲਓ।
ਹਾਂ, ਪਰਮੇਸ਼ਰ ਨਿਕੰਮੇ, ਤੁੱਛ, ਨਾ ਚੀਜ਼ਾਂ ਵਿੱਚ ਹੀ ਹੋ ਕੇ ਮਨੁੱਖਾਂ ਨਾਲ ਕੀ ਕਰ ਰਿਹਾ ਆ? ਮੇਲ ਮਿਲਾਪ ਕਰ ਰਿਹਾ। ਕੀ ਕਰ ਰਿਹਾ? ਮਤਲਬ ਤੁਸੀਂ ਪਰਮੇਸ਼ਰ ਦਾ ਵਚਨ ਲੈ ਕੇ ਦੂਜਿਆਂ ਤੱਕ ਜਾਂਦੇ ਆ ਔਰ ਉਹਨਾਂ ਨੂੰ ਦੱਸਦੇ, ਭਾਈ ਜੀ, ਪਰਮੇਸ਼ਰ ਤੁਹਾਡੇ ਨਾਲ ਕੀ ਕਰਨਾ ਚਾਹੁੰਦਾ ਆ? ਉਹ ਦੂਤਾਂ ਨੂੰ ਵੀ ਭੇਜ ਸਕਦਾ ਆ, ਉਹ ਆਪਣੇ ਸਵਰਗ ਦੂਤਾਂ ਨੂੰ ਵੀ ਆਪਣੀ ਮਹਿਮਾ ਲਈ ਇਸਤੇਮਾਲ ਕਰ ਸਕਦਾ ਆ, ਪਰ ਨਹੀਂ, ਉਹ ਸਾਨੂੰ ਇਸਤੇਮਾਲ ਕਰ ਰਿਹਾ ਆ। ਲਿਖਿਆ ਸਾਡੇ ਵਿੱਚ ਹੀ ਹੋ ਕੇ ਦੂਜਿਆਂ ਨਾਲ ਕੀ ਕਰਦਾ ਆ? ਮੇਲ ਮਿਲਾਪ ਦਾ ਮਨੁੱਖਾਂ ਨੂੰ ਮੌਕਾ ਦਿੰਦਾ ਤੇ ਸਾਡੇ ਵਿੱਚ ਹੀ ਲੋਕਾਂ ਦੀਆਂ ਕੀ ਕਰਦਾ? ਮਿੰਨਤਾਂ ਕਰਦਾ। ਦੇਖੋ ਕਿੰਨੀ ਇੱਕ ਸਰਕਾਰ ਦੀ ਗੱਲ ਦੂਜੀ ਸਰਕਾਰ ਨੂੰ ਦੱਸਣ ਦੇ ਲਈ, ਇੱਕ ਦੇਸ਼ ਦੀ ਗੱਲ ਦੂਜੇ ਦੇਸ਼ ਨੂੰ ਦੱਸਣ ਲਈ ਉਹਨਾਂ ਵਿਚਕਾਰ ਕੀ ਹੁੰਦੇ ਆ? ਰਾਜਦੂਤ ਹੁੰਦੇ ਆ। ਕੀ ਹੁੰਦੇ ਆ? ਜਿਹੜੇ ਇੱਕ ਦੇਸ਼ ਦੀ ਗੱਲ ਦੂਜੇ ਤੱਕ ਪਹੁੰਚਾਉਣ ਲਈ ਆਦਾਨ ਪ੍ਰਦਾਨ ਕਰਦੇ ਆ। ਜਿਹੜੇ ਉਹਨਾਂ ਦੇ ਆਪਸੀ ਸਮਝੌਤੇ ਹੁੰਦੇ, ਉਹ ਇੱਕ ਦੂਜੇ ਨੂੰ ਕੀ ਕਰਦੇ ਆ? ਦੱਸਦੇ ਆ। ਪਰਮੇਸ਼ਰ ਨੇ ਮੇਲ ਮਿਲਾਪ ਦੀ ਸਾਨੂੰ ਸੇਵਕਾਈ ਦਿੱਤੀ ਔਰ ਮੇਲ ਮਿਲਾਪ ਦੀ ਜ਼ਿੰਦਗੀ ਜੀਣ ਲਈ ਸਾਨੂੰ ਬੁਲਾਇਆ। ਹੁਣ ਤੁਸੀਂ ਕਹਿ ਸਕਦੇ ਆ, ਭਾਈ ਸਾਹਿਬ ਜੀ, ਸੇਵਕਾਈ ਤਾਂ ਕਰਨਾ ਤੁਹਾਡਾ ਕੰਮ ਹੈ, ਸੇਵਕਾਈ ਤਾਂ ਤੁਹਾਡੀ ਹੈ। ਵਿਸ਼ਵਾਸੀ ਕੀ ਕਹਿ ਸਕਦੇ ਆ ਸੇਵਕਾਂ ਨੂੰ? ਸੇਵਾ ਕਿਹਦੀ ਹੈ? ਸੇਵਕਾਂ ਦੀ। ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਸਾਰੇ ਪ੍ਰਭੂ ਦੀ ਸੇਵਾ ਲਈ ਬੁਲਾਏ ਗਏ ਆ। ਪਰਮੇਸ਼ਰ ਚਾਹੁੰਦਾ ਆ ਕਿ ਅਸੀਂ ਮਿਲ ਕੇ ਸੇਵਾ ਕਰੀਏ। ਪਰਮੇਸ਼ਰ ਚਾਹੁੰਦਾ ਅਸੀਂ ਮਿਲ ਕੇ ਵਧੀਏ ਔਰ ਪਰਮੇਸ਼ਰ ਚਾਹੁੰਦਾ ਅਸੀਂ ਮਿਲ ਕੇ ਮਸੀਹੀ ਜੀਵਨ ਜੀਏ। ਫਿਰ ਦੱਸ ਰਿਹਾ, ਪਰਮੇਸ਼ਰ ਚਾਹੁੰਦਾ ਆ ਅਸੀਂ ਮਿਲ ਕੇ ਕੀ ਕਰੀਏ? ਸੇਵਾ ਕਰੀਏ। ਪਰਮੇਸ਼ਰ ਚਾਹੁੰਦਾ ਆ ਕਿ ਅਸੀਂ ਮਿਲ ਕੇ ਵਧੀਏ। ਪਰਮੇਸ਼ਰ ਚਾਹੁੰਦਾ ਆ ਕਿ ਅਸੀਂ ਮਿਲ ਕੇ ਮਸੀਹੀ ਜੀਵਨ ਜੀਏ। ਸਾਨੂੰ ਇੱਦਾਂ ਨਹੀਂ ਬੁਲਾਇਆ ਕਿ ਤੌਬਾ ਕਰ ਲਓ, ਬਪਤਿਸਮਾ ਲੈ ਲਓ, ਘਰ-ਬਾਰ ਛੱਡ ਕੇ ਜੰਗਲਾਂ 'ਚ ਬਹਿ ਜਾਓ ਅਤੇ ਇਕੱਲੇ ਕੀ ਕਰੋ? ਜ਼ਿੰਦਗੀ ਬਤੀਤ ਕਰੋ। ਇੱਦਾਂ ਨਹੀਂ ਬੁਲਾਇਆ ਪਰਮੇਸ਼ਰ ਨੇ। ਉਹਨੇ ਸਾਨੂੰ ਆਪਣੀ ਸੰਗਤੀ ਕਰਨ ਲਈ ਮਿਲ ਕੇ ਮੇਲ ਮਿਲਾਪ ਦੇ ਨਾਲ ਦੂਜਿਆਂ ਨਾਲ ਸੰਗਤੀ ਰੱਖਦੇ ਹੋਏ ਅੱਗੇ ਵਧਣ ਲਈ ਬੁਲਾਇਆ। ਮੇਲ ਮਿਲਾਪ ਦੀ ਸੇਵਾ ਕਰਨ ਦੇ ਨਾਲ ਨਾਲ ਸਾਡੇ ਵਿੱਚ ਮਿਲਣਸਾਰ ਵਾਲਾ ਮਨ ਵੀ ਹੋਣਾ ਚਾਹੀਦਾ ਹੈ, ਜਿਹੜਾ barnabas ਦੇ ਵਿੱਚ ਸੀਗਾ। ਔਰ ਅਸੀਂ ਜਿਨ੍ਹਾਂ ਪ੍ਰਭੂ ਯਿਸੂ ਮਸੀਹ ਉੱਤੇ ਕੀ ਕੀਤਾ, ਵਿਸ਼ਵਾਸ ਕੀਤਾ ਆ, ਸਾਨੂੰ ਯਾਦ ਰੱਖਣਾ ਆ ਕਿ ਸਾਨੂੰ ਮਿਲ ਕੇ ਕੰਮ ਕਰਨਾ ਆ। ਕਿੱਦਾਂ ਕੰਮ ਕਰਨਾ ਕਲੀਸਿਆ ਨੂੰ? ਹਾਲੇਲੂਇਆ। ਤੁਸੀਂ ਇੱਦਾਂ ਨਹੀਂ ਕਹਿਣਾ, ਸੇਵਕ ਜੀ ਤੁਹਾਡਾ ਕੰਮ ਹੈ, ਐਲਡਰ ਜੀ ਤੁਹਾਡਾ ਕੰਮ ਹੈ। ਕਿਹਦਾ ਕੰਮ ਹੈ ਕਲੀਸਿਆ? ਸਾਡਾ ਸਾਰਿਆਂ ਦਾ ਕੰਮ ਹੈ। ਕਲੀਸਿਆ ਕਿਹਦੀ ਹੈ? ਪਰਮੇਸ਼ਰ ਦੀ। ਔਰ ਅਸੀਂ ਪਰਮੇਸ਼ਰ ਦੀ ਖੇਤੀ 'ਚ ਕੀ ਕਰ ਰਹੇ ਹਾਂ?
ਚਾਹੇ ਉਹ ਪਾਸਟਰ ਹੈ, ਚਾਹੇ ਡੀਕਨ ਹੈ, ਚਾਹੇ ਉਹ ਪ੍ਰਾਚੀਨ ਹੈ, ਚਾਹੇ ਉਹ ਐਲਡਰ ਹੈ, ਚਾਹੇ ਉਹ ਅੱਜ ਤੌਬਾ ਕੀਤੀ ਅੱਜ ਦਾ ਵਿਸ਼ਵਾਸੀ ਹੈ, ਚਾਹੇ ਉਹ 10 ਸਾਲ ਤੋਂ ਮਸੀਹ 'ਚ ਚੱਲ ਰਿਹਾ ਹੈ, ਪਰ ਉਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਅਲੱਗ-ਅਲੱਗ ਹੋ ਸਕਦੀ ਹੈ। ਲੇਕਿਨ ਅਸੀਂ ਸਾਰੇ ਰਲ ਕੇ, ਚਾਹੇ ਥੋੜ੍ਹਾ ਚਾਹੇ ਜ਼ਿਆਦਾ, ਅਸੀਂ ਪ੍ਰਭੂ ਦੇ ਖੇਤ ਵਿੱਚ ਕੀ ਕਰ ਰਹੇ ਹਾਂ? ਕੰਮ ਕਰ ਰਹੇ ਹਾਂ। ਇਹ ਗੱਲ ਸਾਨੂੰ ਸਮਝਣੀ ਪਏਗੀ ਔਰ ਤਾਂ ਹੀ ਸਾਡੇ ਵਿੱਚ ਆਤਮਿਕ ਵਾਧਾ ਹੋ ਸਕਦਾ ਆ। ਔਰ ਸਾਨੂੰ ਮਿਲ ਕੇ ਗਵਾਹੀ ਦੇਣੀ ਹੈ। ਕਿੱਦਾਂ ਕਰਨੀ ਆ? ਜਦੋਂ ਯਿਸੂ ਮਸੀਹ ਨੇ ਮਰਕਸ ਦੀ ਅੰਜੀਲ 16 ਦੇ 15-16 ਵਚਨ ਚ ਕਿਹਾ, ਉਹਨੇ ਇਦਾਂ ਨਹੀਂ ਕਿਹਾ ਪ੍ਰਭੂ ਨੇ ਸਾਨੂੰ ਕਿ ਜਾ, ਜਾ ਕੇ ਮੇਰੀ ਖੁਸ਼ਖਬਰੀ ਦਾ ਕੀ ਕਰ। ਉਹਨੇ ਕੀ ਆਖਿਆ? ਜਾਓ। ਕਿਹੜਾ ਸ਼ਬਦ ਵਰਤਿਆ? ਜਾਓ। ਇਦਾਂ ਨਹੀਂ ਲਿਖਿਆ ਜਾ, ਬਹੁਵਚਨ ਸ਼ਬਦ ਆ। ਉਹਨੇ ਆਖਿਆ ਜਾਓ, ਜਾ ਕੇ ਮੇਰੀ ਖੁਸ਼ਖਬਰੀ ਦਾ ਕੀ ਕਰੋ। ਕਿੰਨਿਆਂ ਨੂੰ ਭੇਜਿਆ ਪ੍ਰਭੂ ਨੇ? 12 ਚੇਲਿਆਂ ਨੂੰ ਪਹਿਲਾਂ ਭੇਜਿਆ। ਹੁਣ ਹਰ ਉਸ ਵਿਸ਼ਵਾਸੀ ਨੂੰ ਜਿਹੜਾ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਦਾ ਭੇਜਦਾ ਆ। ਸੇਵਾ ਕਰਨਾ ਇਕੱਲਾ ਸੇਵਕਾਂ ਦਾ ਕੰਮ ਨਹੀਂ ਹੈ, ਸਾਰੀ ਕਲੀਸਿਆ ਦਾ ਕੰਮ ਹੈ ਕਿ ਅਸੀਂ ਮਿਲ ਕੇ ਮਸੀਹ ਦੀ ਮਹਿਮਾ ਕਰ ਸਕੀਏ। ਔਰ ਸੇਵਾ ਕਰਨਾ, ਗਵਾਹੀ ਦੇਣਾ, ਔਰ ਇਹ ਸਾਡੀ ਸਾਰਿਆਂ ਦੀ ਕੀ ਹੈ? ਜ਼ਿੰਮੇਵਾਰੀ ਹੈ। ਹਾਲੇਲੂਇਆ। ਕੀ ਹੈ ਸਾਡੀ? ਹਾਂ, ਪ੍ਰਭੂ ਯਿਸੂ ਨੇ ਆਪਣੇ ਚੇਲਿਆਂ ਨੂੰ ਇੱਕ ਇੱਕ ਕਰਕੇ ਨਹੀਂ ਭੇਜਿਆ। ਕਿੱਦਾਂ ਨਹੀਂ ਭੇਜਿਆ? ਕਿੱਦਾਂ ਭੇਜਿਆ? ਦੋ ਦੋ ਕਰਕੇ। ਮਰਕੁਸ ਦੀ ਇੰਜੀਲ 6 ਦਾ 7 ਵਚਨ। ਜਲਦੀ ਆਈਏ, ਆਪਾਂ ਅੱਗੇ ਵਧੀਏ ਫਿਰ। ਭੈਣੋ, ਆਪਾਂ ਸਿੱਖਣ ਜਾ ਰਹੇ ਹਾਂ, ਧਿਆਨ ਨਾਲ ਦਿਓ, ਗੌਰ ਕਰੋ। ਮਰਕੁਸ 6 ਦਾ 7।
ਫਿਰ ਉਹ ਉਹਨਾਂ 12 ਨੂੰ ਕੋਲ ਸੱਦ ਕੇ ਉਹਨਾਂ ਨੂੰ ਦੋ ਦੋ ਕਰਕੇ ਭੇਜਣ ਲੱਗਾ।
ਹਾਂ, ਪ੍ਰਭੂ ਨੇ ਕਿੱਦਾਂ ਭੇਜੇ ਚੇਲੇ?
ਦੋ ਦੋ ਕਰਕੇ।
ਹਾਂ, ਪਹਿਲੀ ਸਦੀ ਦੀ ਕਲੀਸਿਆ ਜਾਣਦੀ ਸੀ ਕਿ ਸਾਨੂੰ ਮਿਲ ਕੇ ਕਿਉਂ ਕੰਮ ਕਰਨਾ ਆ, ਕਿਉਂਕਿ ਉਹਨਾਂ ਨੇ ਪ੍ਰਭੂ ਯਿਸੂ ਦੀ ਜ਼ਿੰਦਗੀ ਤੋਂ ਸਿੱਖਿਆ ਸੀ। ਕਿਉਂਕਿ ਪ੍ਰਭੂ ਯਿਸੂ ਨੇ ਉਹਨਾਂ ਨੂੰ ਕਿੱਦਾਂ ਭੇਜਿਆ ਸੀ? ਦੋ ਦੋ ਕਰਕੇ। ਔਰ ਇਹ ਸਾਡੇ ਲਈ ਜ਼ਰੂਰੀ ਹੈ ਕਿ ਜਦੋਂ ਅਸੀਂ ਪ੍ਰਭੂ ਦੇ ਕੰਮ ਵਿੱਚ ਵੱਧ ਰਹੇ ਹਾਂ ਤਾਂ ਅਸੀਂ ਦੂਜਿਆਂ ਦੇ ਲਈ ਸਾਥ ਦੇਣ ਲਈ ਤਿਆਰ ਰਹੀਏ। ਸਾਨੂੰ ਵੀ ਮਸੀਹੀ ਜੀਵਨ ਮਿਲ ਕੇ ਜਿਉਣਾ ਆ, ਭਾਈਚਾਰੇ ਦੀ ਸਾਨੂੰ ਸਾਂਝ ਰੱਖਦੇ ਹੋਏ, ਔਰ ਅਸੀਂ ਸਾਰੇ ਪਰਮੇਸ਼ਰ ਦੇ ਰਾਹ ਦੇ ਵਿੱਚ ਕੰਮ ਕਰੀਏ ਔਰ ਅਸੀਂ ਪਰਮੇਸ਼ਰ ਦੇ ਲਈ ਕੰਮ ਕਰਦੇ ਹੋਏ ਔਰ ਉਸ ਦੇ ਵਿੱਚ ਅੱਗੇ ਵਧ ਸਕੀਏ। ਪਰਮੇਸ਼ਰ ਨੇ ਸਾਨੂੰ ਕਲੀਸਿਆ ਕਿਉਂ ਦਿੱਤੀ ਔਰ ਕਿਉਂ ਬਣਾ ਕੇ ਦਿੱਤੀ ਹੈ ਪਰਮੇਸ਼ਰ ਨੇ ਸਾਨੂੰ ਕਲੀਸਿਆ? ਜਿਹੜੀ ਅੱਜ ਅਸੀਂ ਜਿੱਥੇ ਇਕੱਠੇ ਹੋਏ ਹਾਂ, ਬਾਈਬਲ 'ਚ ਲਿਖਿਆ 2 ਜਾਂ 3 ਜਾਂ 4 ਮੇਰੇ ਨਾਮ ਵਿੱਚ ਇਕੱਠੇ ਹੁੰਦੇ, ਮੈਂ ਉਹਨਾਂ ਦੇ ਕੀ ਹਾਂ?
ਉਹਨੇ ਆਖਿਆ, ਦੋ ਜਾਂ ਤਿੰਨ ਇਸ ਤੋਂ ਬਾਅਦ ਕਿ ਜਿੱਥੇ ਮੇਰੇ ਨਾਂ 'ਚ ਇਕੱਠੇ ਹੁੰਦੇ, ਮੈਂ ਉਹਨਾਂ ਦੇ ਵਿਚਕਾਰ ਹਾਂ। ਔਰ ਪ੍ਰਭੂ ਨੇ ਸਾਡੇ ਲਈ ਕਲੀਸਿਆ ਦਾ ਕਿਉਂ ਪ੍ਰਬੰਧ ਕੀਤਾ? ਨਹੀਂ ਤੇ ਇਦਾਂ ਵੀ ਹੋ ਸਕਦਾ ਹੈ, ਤੌਬਾ ਕਰੋ ਤਾਂ ਆਪੋ ਆਪਣੇ ਘਰ ਬੈਠ ਕੇ ਪ੍ਰਭੂ ਦਾ ਕੀ ਲਓ, ਨਾਂ ਲਓ। ਕਿਉਂ? ਇਸ ਲਈ ਕਿ ਆਪਾਂ ਮਿਲ ਕੇ, ਕਲੀਸਿਆ ਇੱਕ ਅਜਿਹੀ ਫੈਕਟਰੀ ਦੀ ਤਰ੍ਹਾਂ ਆ ਜਿੱਥੇ ਵਿਸ਼ਵਾਸੀ ਲੋਕ ਪਰਮੇਸ਼ਰ ਦੇ ਰਾਜ ਦੇ ਲਈ ਕੀ ਹੁੰਦੇ ਆ? ਤਿਆਰ ਹੁੰਦੇ ਆ। ਸੋਨਾਲੀਕਾ ਫੈਕਟਰੀ ਦੇ ਵਿੱਚ ਟਰੈਕਟਰ ਤਿਆਰ ਹੁੰਦੇ ਆ ਤਾਂ ਕਿ ਕਿਸਾਨ ਜ਼ਮੀਨ ਨੂੰ ਵਾਹ ਸਕਣ। ਇਸੇ ਤਰ੍ਹਾਂ ਉਦਾਹਰਣ ਵਜੋਂ ਆਪਾਂ ਲੈਂਦੇ ਹਾਂ ਕਿ ਕਲੀਸਿਆ ਇੱਕ ਅਜਿਹੀ ਫੈਕਟਰੀ, ਇੱਕ ਅਜਿਹਾ ਪ੍ਰਭੂ ਦਾ ਉਹ ਕਾਰਖਾਨਾ, ਕੰਮ ਕਰਨ ਦੀ ਜਗ੍ਹਾ ਆ ਜਿੱਥੇ ਵਿਸ਼ਵਾਸੀ ਲੋਕ ਪਰਮੇਸ਼ਰ ਦੇ ਰਾਜ ਦੇ ਲਈ ਕੀ ਹੁੰਦੇ ਆ? ਤਿਆਰ ਹੁੰਦੇ ਆ। ਇਹ ਇੱਕ ਅਜਿਹੀ ਸੰਸਥਾ, ਇੱਕ ਅਜਿਹੀ ਜਗ੍ਹਾ ਹੈ ਕਲੀਸਿਆ, ਜਿੱਥੇ ਪਰਮੇਸ਼ਰ ਲੋਕਾਂ ਨੂੰ ਆਪਣੀ ਮਹਿਮਾ ਲਈ ਕੀ ਕਰਦਾ ਆ? ਤਿਆਰ ਕਰਦਾ ਆ। ਔਰ ਅਸੀਂ ਇੱਕ ਦੂਜੇ ਨੂੰ ਦੇਖ ਕੇ, ਸਿੱਖ ਕੇ ਪ੍ਰਭੂ ਦੇ ਕੰਮ ਦੇ ਲਈ ਤਿਆਰ ਹੁੰਦੇ ਆ। ਉਹਨੇ ਸਾਡੇ ਲਈ ਕਲੀਸਿਆ ਨੂੰ ਠਹਿਰਾਇਆ। ਇਸ ਕਰਕੇ ਅਸੀਂ ਮਿਲ ਕੇ ਵਧੀਏ, ਮਿਲ ਕੇ ਸੇਵਾ ਕਰੀਏ ਔਰ ਮਿਲ ਕੇ ਪ੍ਰਭੂ ਦੀ ਆਰਾਧਨਾ ਕਰਦੇ ਹਾਂ ਔਰ ਮਿਲ ਕੇ ਸਾਨੂੰ ਪ੍ਰਭੂ ਦੀ ਗਵਾਹੀ ਦੇਣੀ ਹੈ ਔਰ ਮਿਲ ਕੇ ਇੱਕ ਦੂਜੇ ਨੂੰ ਪ੍ਰਭੂ ਦੇ ਲਈ ਉਤਸ਼ਾਹ ਕਰਨਾ ਆ, ਤਾਂ ਕਿ ਪ੍ਰਭੂ ਦੀ ਮਹਿਮਾ ਸਾਡੇ ਸਭਨਾਂ ਦੇ ਦੁਆਰਾ ਕੀ ਹੋ ਸਕੇ। ਇਸ ਲਈ barnabas, ਪੌਲਸ, ਪਤਰਸ ਅਤੇ ਬਾਕੀ ਚੇਲੇ ਅਤੇ ਵਿਸ਼ਵਾਸੀਆਂ ਨੇ ਕਲੀਸਿਆ ਵਿੱਚ ਮਿਲ ਕੇ ਕੰਮ ਕੀਤਾ। ਹਾਂ, ਉਹਨਾਂ ਨੇ ਇੱਕ ਦੂਜੇ ਨੂੰ ਉਤਸ਼ਾਹਿਤ ਕੀਤਾ, ਇੱਕ ਦੂਜੇ ਦੀ ਹਿੰਮਤ ਵਧਾਈ, ਇੱਕ ਦੂਜੇ ਨੂੰ ਇਨਕਰੇਜ ਕੀਤਾ ਔਰ ਇੱਕ ਦੂਜੇ ਦੀ ਮਦਦ ਲਈ ਜਿੱਥੇ ਜਿੱਥੇ ਲੋੜ ਜਿਸ ਕਲੀਸਿਆ ਨੂੰ ਪਈ, ਉਹਦੀ ਮਦਦ ਲਈ ਉਹ ਲੋਕਾਂ ਨੂੰ ਕੀ ਕਰਦੇ ਰਹੇ? ਭੇਜਦੇ ਰਹੇ। ਜਿੱਥੇ ਦਾਨ ਚਾਹੀਦਾ, ਉਹਨੇ ਦਾਨ ਭੇਜਿਆ। ਜਿੱਥੇ ਬੰਦਿਆਂ ਦੀ ਲੋੜ, ਉੱਥੇ ਬੰਦਿਆਂ ਨੂੰ ਭੇਜਿਆ ਔਰ ਉਹਨਾਂ ਨੇ ਇੱਕ ਦੂਜੇ ਦਾ ਸਹਾਇਤਾ ਕੀਤੀ ਔਰ ਕਲੀਸਿਆ 'ਚ ਵਧੇ। ਇਸੇ ਤਰ੍ਹਾਂ ਮੇਰੇ ਭੈਣੋ ਤੇ ਭਰਾਵੋ, ਸਾਨੂੰ ਮਿਲ ਕੇ ਇੱਕ ਦੂਜੇ ਦਾ ਸਾਥ ਦਿੰਦੇ ਹੋਏ, ਇੱਕ ਦੂਜੇ ਦੀ ਮਦਦ ਕਰਦੇ ਹੋਏ ਔਰ ਮਸੀਹੀ ਜੀਵਨ ਜੀਣਾ ਹੈ ਅਤੇ ਪ੍ਰਭੂ ਦੀ ਸੇਵਾ ਕਰਨਾ ਤੇ ਪ੍ਰਭੂ ਦੀ ਗਵਾਹੀ ਦੇਣਾ ਹੈ। ਹਾਲੇਲੂਇਆ। ਆਓ ਅਸੀਂ ਸਿੱਖਦੇ ਹਾਂ, ਮਿਲ ਕੇ ਪ੍ਰਭੂ ਦੀ ਸੇਵਾ ਕਰਨ ਦੇ ਪੰਜ ਬੈਨੀਫਿਟ ਸਿੱਖਾਂਗੇ। ਠੀਕ ਹੈ।